ਨਜਾਇਜ਼ ਕਬਜ਼ਿਆਂ ਖਿਲਾਫ ਜਿੱਥੇ punjab police ਦੀ ਵੱਡੀ ਕਾਰਵਾਈ ਜਾਰੀ ਹੈ, ਉੱਥੇ ਹੀ ਲੁਧਿਆਣਾ ਦੇ ਕ੍ਰਿਸ਼ਨਾ ਮੰਦਿਰ ਤੋਂ ਲੈ ਕੇ ਅਸ਼ਮੀਤ ਚੌਂਕ ਤੱਕ ਬਣੀ ਮਾਰਕੀਟ ਵਿੱਚ ਨਗਰ ਨਿਗਮ ਵੱਲੋਂ ਕੁਝ ਕਮਰਸ਼ੀਅਲ ਦੁਕਾਨਾਂ ਨੂੰ ਸੀਲ ਕਰ ਦਿੱਤਾ ਗਿਆ। ਇਸ ਦੇ ਚੱਲਦੇ ਮੌਕੇ ਤੇ ਪਹੁੰਚੇ ਦੁਕਾਨਦਾਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਕੋਈ ਇਸ ਸੰਬੰਧੀ ਜਾਣਕਾਰੀ ਨਹੀਂ ਦਿੱਤੀ ਗਈ, ਉਹਨਾਂ ਦੀ ਦੁਕਾਨਾਂ ਦੇ ਬਾਹਰ ਨੋਟਿਸ ਚਿਪਕਾ ਦਿੱਤੇ ਗਏ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਰਾਤ ਸਮੇਂ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਗਏ ਸਨ, ਸਵੇਰੇ ਉਹਨਾਂ ਦੇ ਵਰਕਰਾਂ ਨੇ ਆ ਕੇ ਦੇਖਿਆ ਕਿ ਨਗਰ ਨਿਗਮ ਵੱਲੋਂ ਕੋਈ ਨੋਟਿਸ ਚਿਪਕਾਏ ਗਏ ਨੇ। ਬਹਰਹਾਲ ਨਗਰ ਨਿਗਮ ਦੀ ਇਸ ਕਾਰਵਾਈ ਦੇ ਖਿਲਾਫ ਜਿੱਥੇ ਦੁਕਾਨਦਾਰਾਂ ਵਿੱਚ ਰੋਸ ਪਾਇਆ ਜਾ ਰਿਹਾ, ਉੱਥੇ ਹੀ ਇਸ ਸੰਬੰਧੀ ਦੁਬਾਰਾ ਵਿਚਾਰ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਅੱਜ ਸਵੇਰੇ ਕਾਰਪੋਰੇਸ਼ਨ ਨੇ ਵਿਦਆਊਟ ਐਨੀ ਨੋਟਿਸ ਆ ਕੇ ਮਾਰਕੀਟ ਨੂੰ ਸੀਲ ਕਰ ਦਿੱਤਾ ਤੇ ਚਾਬੀਆਂ ਨਾਲ ਲੈ ਗਏ ਨੇ। ਐਟਲੀਸਟ ਨੋਟਿਸ ਕਰਨਾ ਤਾਂ ਹਰ ਇੱਕ ਜੋ ਪ੍ਰਤੀਕਿਰਿਆ ਇੱਕ ਪ੍ਰੋਸੈਸ ਆ, ਉਹ ਹੀ ਨਹੀਂ ਫੋਲੋ ਕਰ ਰਹੇ।
ਨਹੀਂ, ਚਾਬੀਆਂ ਵੀ ਨਾਲ ਲੈ ਕੇ ਗਏ ਆ
ਹਾਂਜੀ, ਜੋ ਮੈਨੂੰ ਦੱਸਿਆ ਇਹਨਾਂ ਨੇ ਵੀ ਚਾਬੀਆਂ ਵੀ ਨਾਲ ਲੈ ਗਏ ਨੇ ਤੇ ਅਸੀਂ ਇਹਨਾਂ ਮਾਰਕੀਟ ਦੇ ਨਾਲ ਆ ਪੂਰਾ ਮੈਂ ਤੇ ਅਸੀਂ ਇਵਨ ਐਮਐਲਏ ਸਾਹਿਬ ਨੂੰ ਕਿਹਾ, ਉਹਨੇ ਕਮਿਸ਼ਨਰ ਨਾਲ ਵੀ ਗੱਲ ਕੀਤੀ ਹੈ ਤੇ 1-2 ਵਜੇ ਤੱਕ ਪੂਰੀ ਉਮੀਦ ਹੈ ਵੀ ਇਹਦਾ ਰਿਸਟੋਰ ਕੀਤਾ ਜਾਊਗਾ ਤੇ ਖੋਲ੍ਹੀਆਂ ਜਾਣਗੀਆਂ ਦੁਕਾਨਾਂ।
ਜੀ। ਸਰ, ਇਹ ਕੋਈ ਦੱਸਿਆ ਗਿਆ ਕਾਰਨ ਕੀ ਆ?
ਕਾਰਨ ਕੋਈ ਨਹੀਂ ਦੱਸਿਆ ਗਿਆ ਜੀ, ਨੋਟਿਸ ਹੀ ਨਹੀਂ ਕੀਤਾ। ਕਾਰਨ ਤਾਂ ਨੋਟਿਸ ਹੁੰਦਾ, ਨੋਟਿਸ ਹੀ ਨਹੀਂ ਕੀਤਾ ਗਿਆ ਜੀ।
ਤੇ ਇਸ ਤਰ੍ਹਾਂ ਪਬਲਿਕ ਜ਼ਿਆਦਾ ਪਰੇਸ਼ਾਨ ਹੁੰਦੀ ਜਿਹੜੀ, ਉਹਦੇ ਕੀ ਕਹਿਣਾ ਚਾਹੋਗੇ?
ਭਾਈ, ਇਹਨਾਂ ਦੇ ਕਾਰੋਬਾਰ ਬ੍ਰੈਡ ਐਂਡ ਬਟਰ ਜਿਹਦਾ ਬੰਦ ਹੋ ਜਾਵੇ, ਉਹਦੇ ਕੋਲ ਕੀ ਹੱਲ ਆ? ਸੜਕਾਂ ਤੇ ਉਤਰੂਗਾ ਜੀ, ਕੀ ਕਰੇਗਾ ਉਹ?
ਜੀ, ਜਦੋਂ ਸਵੇਰੇ ਦੁਕਾਨ ਖੋਲ੍ਹਣ ਆਇਆ ਤਾਂ ਸੀਲ ਲੱਗੀ ਪਈ ਹੈ ਜੀ।
ਸਰ, ਕਿਵੇਂ ਦੇਖਦੇ ਹੋ ਨਗਰ ਨਿਗਮ ਨੇ ਇਲੀਗਲ ਕੋਸ਼ਿਸ਼ ਕਰਕੇ ਕਹਿੰਦੇ ਕਿ ਜੋ
ਭਾਜੀ, ਇਲੀਗਲ 4 ਸਾਲ ਹੋ ਗਏ ਦੁਕਾਨ ਖੋਲ੍ਹੀ ਨੂੰ ਜੀ, ਹੁਣ ਇਲੀਗਲ ਯਾਦ ਆਈ ਹੈ ਕਾਰਪੋਰੇਸ਼ਨ ਨੂੰ।
ਲੱਗਦਾ ਨਹੀਂ ਪਹਿਲਾਂ ਕਾਰਪੋਰੇਸ਼ਨ ਸੁੱਤੀ ਹੁੰਦੀ ਜਦੋਂ ਬਣਦੀਆਂ ਬਿਲਡਿੰਗਾਂ?
ਭਾਜੀ, ਇਹੀ ਤਾਂ ਗੱਲ ਹੈ ਜੀ, ਜਦੋਂ ਬੰਦੀਆਂ ਹੁੰਦੀਆਂ ਉਦੋਂ ਸੁੱਤੀ ਵੀ ਹੁੰਦੀ ਹੈ, ਬਿਲਡਿੰਗਾਂ ਬਣੀ ਜਾ ਰਹੀਆਂ ਉਦੋਂ ਤਾਂ ਧਿਆਨ ਨਹੀਂ ਹੈਗਾ ਕਾਰਪੋਰੇਸ਼ਨ ਨੂੰ।
ਸ਼ਹਿਰ 'ਚ ਹੋਰ ਵੀ ਇਲੀਗਲ ਬਿਲਡਿੰਗਾਂ ਬਣਦੀਆਂ, ਉੱਧਰ ਨਹੀਂ ਦੇਖ ਰਹੇ।
ਬਹੁਤ ਸਾਰੀਆਂ ਜੀ, ਲੁਧਿਆਣਾ ਸ਼ਹਿਰ ਇੰਨਾ ਵੱਡਾ ਸ਼ਹਿਰ ਹੈ, ਇੰਨੀਆਂ ਬਿਲਡਿੰਗਾਂ ਬੰਦੀ।
ਦੇਖੋ ਜੀ, ਜਦੋਂ ਬੰਦ ਹੈ ਤਦੋਂ ਬੰਦ ਕਰਨੀ ਚਾਹੀਦੀ ਹੈ। ਜਦੋਂ ਜਿੰਨੇ ਦੁਕਾਨ ਖੁੱਲੇ 8-8 ਸਾਲ ਹੋ ਗਏ, ਉਹਦਾ ਤਾਂ ਬੰਦ ਕਰਨ ਦਾ ਕੋਈ ਤੁਕ ਹੀ ਨਹੀਂ ਬਣਦਾ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਪਹਿਲਾਂ ਨੋਟਿਸ ਦਿਓ ਕਿ ਸਾਨੂੰ ਇਹ ਪ੍ਰੋਬਲਮ ਹੈ, ਤੁਸੀਂ ਨੋਟਿਸ, ਅਸੀਂ ਉਸ ਹਿਸਾਬ ਨਾਲ। ਅਸੀਂ ਸਵੇਰੇ ਆਏ, ਦੁਕਾਨ ਸਾਡੀ ਬੰਦ ਕਰਤੀ ਹੈ। ਅਸੀਂ ਕੰਮ ਕਰਨ ਵਾਲੇ ਬੰਦੇ ਇੱਥੇ ਰੋਜ਼ ਪ੍ਰਦਰਸ਼ਨ ਥੋੜ੍ਹਾ ਕਰਾਂਗੇ।
ਹੁਣ ਤੁਸੀਂ ਕਿਸੇ ਵੱਡੇ ਅਧਿਕਾਰੀ ਨੂੰ ਮਿਲੇ ਕਿ ਨਹੀਂ?
ਹਾਂਜੀ, ਅਸੀਂ ਮਿਲਣ ਜਾ ਰਹੇ। ਕਾਰਪੋਰੇਸ਼ਨ ਸਾਡੇ ਗਏ ਹੋਏ ਨੇ, ਸਾਡੇ ਮਾਰਕੀਟ ਦੇ ਸਾਰੇ ਕਾਰਪੋਰੇਸ਼ਨ ਦਫ਼ਤਰ ਗਏ ਹੋਏ ਨੇ।
ਜੀ,
ਸਾਨੂੰ ਵਿਦਆਊਟ ਐਨੀ ਨੋਟਿਸ ਸਾਨੂੰ ਬੰਦ ਕੀਤੇ ਗਏ, ਬਹੁਤ ਸ਼ਰਮਨਾਕ ਹਿੱਸਾ ਹੈ, ਅਸੀਂ ਨਹੀਂ ਦੇਖ ਸਕਦੇ।
ਕੀ ਲੱਗਦਾ ਹੈ? ਨਗਰ ਨਿਗਮ ਦਾ ਇਹ ਕਹਿਣਾ ਕਿ ਪਾਰਕਿੰਗ ਸਪੇਸ ਨਹੀਂ ਛੱਡੇਗੀ ਦੁਕਾਨ।
ਸਾਡੇ ਕੋਲ ਪੂਰੀ ਪਾਰਕਿੰਗ ਸਪੇਸ ਹੈ, ਦੇਖੋ ਜੀ, ਪੂਰੀ ਪਾਰਕਿੰਗ ਸਪੇਸ, ਸਾਡੇ ਬੰਦੇ ਲੱਗੇ ਹੋਏ ਪਾਰਕਿੰਗ ਲਗਾਉਂਦੇ ਨੇ। ਪਾਰਕਿੰਗ ਸਪੇਸ ਸਾਡੇ ਕੋਲ ਪ੍ਰੋਪਰ ਪੂਰੀ ਹੈਗੀ ਹੈ, ਕੋਈ ਟ੍ਰੈਫਿਕ ਜਾਮ ਨਹੀਂ ਹੁੰਦਾ ਹੈਗਾ।
ਫੇਰ ਕੀ ਕਾਰਨ ਮੰਨਦੇ ਹੋ ਕਿ ਪਾਰਕਿੰਗ ਸਪੇਸ ਹੈਗੀ ਆ, ਫਿਰ
ਸਾਨੂੰ ਤਾਂ ਟ੍ਰੈਫਿਕ ਦੇਖ, ਤੁਸੀਂ ਆਪ ਦੇਖੋ ਜੀ, ਇੱਥੇ ਘੱਟੋ ਘੱਟ 8-10 ਗੱਡੀਆਂ ਲੱਗਦੀਆਂ, ਕੋਈ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਹੈਗੀ ਹੈ। ਸਾਡੇ ਕੋਲ ਪ੍ਰੋਪਰ ਬੰਦੇ ਨੇ, ਸਾਡੇ ਕੋਲ ਪ੍ਰੋਪਰ ਬੰਦੇ ਨੇ ਜਿਹੜੇ ਪਾਰਕਿੰਗ ਲਵਾਉਂਦੇ ਨੇ।
ਨਗਰ ਨਿਗਮ ਕਿਉਂ ਤੰਗ ਕਰ ਰਹੀ?
ਕੋਈ ਗੱਡੀ ਵਿੱਚ ਨਹੀਂ, ਜੋ ਕੋਈ ਕਸਟਮਰ ਲਗਾਉਂਦਾ ਉਹਨੂੰ ਅਸੀਂ ਸਪੈਸ਼ਲ ਕਹੀਦਾ ਕਿ ਤੁਸੀਂ ਗੱਡੀ ਵਿੱਚ ਲਗਾਓ, ਤੁਹਾਡੀ ਟੋ ਹੋ ਜਾਏਗੀ ਗੱਡੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਸੀ ਸਾਡੀ ਦੁਕਾਨ ਸੀਲ ਜਲਦੀ ਤੋਂ ਜਲਦੀ ਖੋਲ੍ਹੀ ਜਾਵੇ। ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਸਾਨੂੰ ਨੋਟਿਸ ਦਿਓ ਕਿ ਇਹ ਪ੍ਰੋਬਲਮ ਹੈਗੀ ਹੈ, ਕੁਝ ਵੀ ਹੈਗਾ, ਸਾਨੂੰ ਕੋਈ ਇਨਫੋਰਮੇਸ਼ਨ ਤਾਂ ਦਿਓ ਨਾ।
ਕੋਈ ਪਹਿਲੇ ਦੱਸੋਗੇ ਤਾਂ ਹੀ ਬੰਦਾ ਕੋਈ ਕਰੇਗਾ ਨਾ ਵੀ।
ਕਿੰਨੀਆਂ ਕੁ ਦੁਕਾਨਦਾਰਾਂ ਨੂੰ ਅੱਜ ਕੀ ਸੀਲ ਲੱਗ ਗਈ ਆ?
ਘੱਟੋ ਘੱਟ 40 ਤੋਂ 50 ਦੁਕਾਨਾਂ ਸੀਲ ਕੀਤੀ ਗਈ ਵਿਦਆਊਟ ਐਨੀ ਨੋਟਿਸ। ਸਵੇਰੇ 7 ਵਜੇ ਦਾ ਆਇਆ, ਸਾਨੂੰ ਬਿਨਾਂ ਦੱਸੇ ਕੀਤਾ ਗਿਆ।
ਤੇ ਹੁਣ ਇਹ ਸੀਲ ਲੱਗੀ ਹੋਈ ਆ, ਜਿਹੜੀ ਲੇਬਰ ਤੁਹਾਡੇ ਕੋਲ ਕੰਮ ਕਰਦੀ ਉਹਨਾਂ ਦੀ ਦਿਹਾੜੀ ਵੀ ਟੁੱਟਦੀ ਪਈ ਹੈ,
ਉਹ ਤਾਂ ਦੇਣੀ ਦੇਣੀ ਹੈ। ਸਾਡੇ ਕੋਲ 10 ਬੰਦੇ ਕੰਮ ਕਰਦੇ, ਕਿਸੇ ਕੋਲ 40 ਕੰਮ ਕਰਦੇ, 50, ਉਹਨਾਂ ਨੂੰ ਦਿਹਾੜੀ ਦੇਣੀ ਦੇਣੀ ਹੈ ਜੀ।
ਤੁਹਾਨੂੰ ਵੀ ਨੁਕਸਾਨ ਆ।
ਰੈਂਟ ਤੇ ਦੁਕਾਨ ਹੈ, ਰੈਂਟ ਦੇਣਾ ਪੈਣਾ ਹੈ, ਬਿਜਲੀ ਦਾ ਖਰਚਾ ਸਭ ਦੇਣਾ ਪੈਣਾ। ਅੰਦਰ ਲਾਈਟਾਂ ਚੱਲ ਰਹੀਆਂ, ਕੁਛ ਨਹੀਂ ਬੰਦ ਕਰਨ ਦਿੱਤਾ ਸਾਨੂੰ, ਸਭ ਇੱਦਾਂ ਚੱਲਦਾ ਪਿਆ ਹੈਗਾ।
ਠੀਕ ਹੈ, ਠੀਕ ਹੈ।
ਇਹ ਮਾਡਲ ਟਾਊਨ ਹੈ ਜੀ, ਕ੍ਰਿਸ਼ਨਾ ਮੰਦਰ ਐਕਸਟੈਂਸ਼ਨ ਦੇ ਕੋਲ ਹੈਗੀ ਹੈ।
ਜੀ, ਕੀ ਗੱਲ ਹੈ ਜਿਹੜਾ ਅੱਜ ਤੁਸੀਂ ਇੱਦਾਂ ਬੰਦ ਕੀਤਾ ਗਿਆ ਰਾਹ?
ਅੱਜ ਅਸੀਂ ਸਵੇਰੇ ਦੁਕਾਨ ਜਦੋਂ ਖੋਲ੍ਹਣ ਲੱਗੇ, ਕਾਰਪੋਰੇਸ਼ਨ ਨੇ ਬਿਨਾਂ ਸਾਨੂੰ ਨੋਟਿਸ ਦਿੱਤੇ ਸਾਡੀ ਸਾਰੀ ਮਾਰਕੀਟ ਸੀਲ ਕਰਤੀ ਹੈਗੀ।
ਕਿੰਨੀਆਂ ਕੁ ਦੁਕਾਨਾਂ ਸੀਲ ਕੀਤੀਆਂ?
ਤਕਰੀਬਨ 40 ਤੋਂ 50 ਦੁਕਾਨਾਂ ਸੀਲ ਕੀਤੀਆਂ।
ਵਜ੍ਹਾ ਕੀ ਹੈ ਸਰ?
ਵਜ੍ਹਾ ਕੋਈ ਨਹੀਂ ਹੈ, ਕੁਛ ਨਹੀਂ ਪਤਾ। ਉਹ ਕਹਿੰਦੇ ਕਾਰਪੋਰੇਸ਼ਨ ਦਫ਼ਤਰ ਜਾਂ ਕੋਈ ਵਿਦਆਊਟ ਐਨੀ ਨੋਟਿਸ, ਕੋਈ ਨੋਟਿਸ ਨਹੀਂ ਸਾਨੂੰ ਦਿੱਤਾ ਹੈਗਾ।
ਜੀ।
ਸਾਡੀ ਦੁਕਾਨਾਂ ਖੁੱਲ੍ਹੇ 8-10 ਸਾਲ ਹੋ ਗਏ, ਕੋਈ ਵਿਦਆਊਟ ਨੋਟਿਸ ਸਾਡੀ ਸੀਲ ਕੀਤੀ ਦੁਕਾਨਾਂ।
ਤੁਹਾਡੀਆਂ ਇਹ ਲੀਗਲ ਦੁਕਾਨਾਂ ਵਾ ਸਾਰੀਆਂ?
ਸਾਰੀ ਲੀਗਲ ਦੁਕਾਨਾਂ ਹੈ, ਸਾਰਾ ਸਭ ਪ੍ਰੋਪਰ ਟੈਕਸ ਭਰੇ ਹੋਏ ਨੇ, ਪ੍ਰੋਪਰ ਹਾਊਸ ਟੈਕਸ ਦਿੰਦੇ, ਸਾਰੇ ਟੈਕਸ ਦਿੰਦੇ ਨੇ, ਸਾਰਾ ਸੀਵਰੇਜ ਟੈਕਸ ਸਾਰਾ ਕੁਝ ਭਰੀਦਾ ਹੈਗਾ।
ਜੀ।
ਕੋਈ ਬੰਦਾ ਨੋਟਿਸ ਦਿੰਦਾ ਹੈਗਾ, ਸਾਰਾ ਕੁਝ ਕਰਦਾ, ਵਿਦਆਊਟ ਐਨੀ ਨੋਟਿਸ, ਕੋਈ ਨੋਟਿਸ ਨਹੀਂ।
ਇਹ ਕਦੋਂ ਲਾਏ ਗਏ ਆ ਤੇ ਕਦੋਂ ਸੀਲ ਕੀਤੀਆਂ ਗਈਆਂ?
ਅੱਜ ਸਵੇਰੇ ਤੜਕੇ 10 ਵਜੇ ਪੂਰੀ ਸੀਲ ਕੀਤੀ ਇਹਨਾਂ ਨੇ ਜੀ, 10 ਵਜੇ ਪੂਰੀ ਸੀਲ ਕੀਤੀ ਹੈਗੀ ਹੈ।
10 ਵਜੇ ਸੀਲ ਕੀਤੀਆਂ। ਤੇ ਹੁਣ ਤੁਹਾਡੇ ਵੱਲੋਂ ਕੋਈ ਸਟੈਪ ਚੱਕਿਆ ਜਾ ਰਿਹਾ?
ਸਟੈਪ ਸਾਰੀ ਰੋਡ ਬਲੋਕੇਜ ਕਰਾਂਗੇ, ਜਦ ਤੱਕ ਸਾਡਾ ਕੋਈ ਮਸਲਾ ਹੱਲ ਨਹੀਂ ਹੋਗਾ ਅਸੀਂ ਸਾਰੀ ਜਗ੍ਹਾ ਧਰਨਾ ਕਰਾਂਗੇ।
ਜੀ।
ਸਰ ਦੇਖੋ, ਮੈਂ ਐਮਰਜੈਂਸੀ ਗਲੋਬਲ ਹਾਰਟ ਜਾ ਰਹੀ ਹਾਂ, ਮੇਰੇ ਮੰਮੀ ਉੱਥੇ ਨਾ ਐਡਮਿਟ ਨੇ।
ਜੀ।
ਹੁਣ ਦੇਖੋ ਪ੍ਰੋਬਲਮ ਹੋ ਰਹੀ ਹੈ, ਮੈਨੂੰ ਨਹੀਂ ਪਤਾ ਰਸਤਾ ਕਿਉਂ ਬੰਦ ਆ, ਕਿਉਂ ਨਹੀਂ ਹੈਗਾ ਸਰ ਜੀ।
ਇਹ ਕਹਿ ਰਹੇ ਸਾਡੀਆਂ ਦੁਕਾਨਾਂ ਤੇ ਸੀਲ ਕੀਤੀਆਂ ਗਈਆਂ ਬਿਨਾਂ ਦੱਸੇ, ਇਹ ਗਲਤ ਹੈ ਕਿ ਸਹੀ ਹੈ ਕਾਰਪੋਰੇਸ਼ਨ ਲਈ?
ਐਬਸੋਲੂਟਲੀ ਵੈਰੀ ਰੋਂਗ, ਕਿਉਂਕਿ ਹਰ ਇੱਕ, ਦੇਖੋ ਜੀ, ਹਰ ਇੱਕ ਨੇ ਆਪਣਾ ਘਰ ਵੀ ਚਲਾਉਣਾ, ਸਭ ਕੁਝ ਕਰਨਾ ਵਾ, ਪਹਿਲਾਂ ਇਨਫੋਰਮ ਕਰਨਾ ਚਾਹੀਦਾ ਕਿਸੇ ਨੂੰ ਵੀ।
ਰੋਂਗ ਹੈ। ਜੀ। ਜੀ।
ਹਾਂਜੀ, ਵੈਸੇ ਵੀ ਕੋਈ ਵੀ ਜਿਹੜੀ ਗੌਰਮੈਂਟ ਆ, ਅਕੋਰਡਿੰਗ ਟੂ ਮੀ ਕੁਝ ਵੀ ਲੀਗਲ ਨਹੀਂ ਕਰਦੀ ਹੈਗੀ।
ਤੇ ਹੁਣ ਜਿਹੜੀ ਆਮ ਹਾਂਜੀ, ਲੇਕਿਨ ਆਮ ਪਬਲਿਕ ਨੂੰ ਤਾਂ ਪਰੇਸ਼ਾਨ ਹੋ ਰਹੀ ਹੈ ਨਾ ਇੱਦਾਂ।
ਸਰ ਤੁਸੀਂ ਵੀ ਆਮ ਪਬਲਿਕ ਹੋ, ਅਸੀਂ ਵੀ ਸਾਰੇ ਆਮ ਹੀ ਪਬਲਿਕ ਆ ਅਸੀਂ, ਸਰਕਾਰ ਵੀ ਆਮ ਹੀ ਪਬਲਿਕ ਹੁੰਦੀ ਆ।
ਜੀ। ਜੀ। ਜੀ।
ਅਸੀਂ ਉਹਨਾਂ ਨੂੰ ਵੋਟਾਂ ਦੇ ਵਿੱਚ ਵੋਟਾਂ ਦੇ ਕੇ ਜਿਤਾ ਕੇ ਅਸੀਂ ਉਹਨਾਂ ਨੂੰ ਖਾਸ ਬਣਾਉਂਦੇ ਆ, ਤਾਂ it doesn't mean to ਕਿ ਉਹ ਸਾਡੇ ਤੇ ਮਤਲਬ ਇੱਕ ਡਿਕਟੇਟਰਸ਼ਿਪ ਵਾਲੀ ਗੱਲ ਹੋ ਜਾਂਦੀ ਹੈ ਜੀ। This is very wrong.
Krishna ਮੰਦਰ ਚੌਂਕ 'ਚ ਹੈ ਜੀ।
ਹਾਂਜੀ, ਤੇ ਇੱਥੇ ਆ ਰੋਡ ਜਾਮ ਕੀਤੀ, ਦੁਕਾਨ ਵਾਲੇ ਸੜਕ ਤੇ ਆਏ ਆ।
ਹਾਂਜੀ। ਰੋਡ ਸਰ ਇੱਥੇ ਸਵੇਰੇ ਕਾਰਪੋਰੇਸ਼ਨ ਵਾਲੇ ਆਏ ਸੀਗੇ, ਕੁਝ ਇਹਨਾਂ ਦੀ ਆਪਣੇ ਸ਼ੋਪਸ ਵਗੈਰਾ ਸੀਲ ਕਰ ਗਏ ਸੀਗੇ।
ਹਾਂਜੀ।
ਉਹ ਸ਼ੋਪਸ ਵਾਲਿਆਂ ਨੇ ਇੱਥੇ ਆਪਣੇ ਰੋਡ ਜਾਮ ਕਰਤਾ ਜੀ, ਧਰਨਾ ਲਾਤਾ ਜੀ।
ਸਰ, ਕਿਹੜੀ ਜਗ੍ਹਾ ਇਹ?
ਆਪਣੇ ਇਹ ਹੈਗਾ ਜੀ ਆਪਣੇ ਕ੍ਰਿਸ਼ਨਾ ਮੰਦਰ ਦੇ ਨੇੜੇ ਹੈ ਜੀ, ਕ੍ਰਿਸ਼ਨਾ ਮੰਦਰ ਚੌਂਕ ਦੇ ਨੇੜੇ।
ਸਰ, ਉਹ ਕਹਿੰਦੇ ਰਾਤੋਂ ਰਾਤ ਲਗਾਏ ਆ ਪਰਚੇ, ਜੇ ਸਾਨੂੰ ਤਾਂ ਪਤਾ ਵੀ ਨਾ ਕੋਈ ਨੋਟਿਸ ਦਿੱਤਾ।
ਨਹੀਂ, ਸਵੇਰੇ ਸਵੇਰੇ ਆ ਕੇ ਲਗਾ ਕੇ ਗਏ ਜੀ, ਮੈਂ ਤਾਂ ਸੁਣਿਆ।
ਤੁਹਾਡੀ ਗੱਲ ਹੋਈ ਕਿ ਕਿਸੇ ਨਾਲ?
ਨਹੀਂ ਜੀ, ਮੇਰੀ ਕਿਸੇ ਨਾਲ ਕੋਈ ਗੱਲ ਨਹੀਂ।
ਸਰ, ਇਹ ਤੁਸੀਂ ਕਿਹੜੇ ਥਾਣੇ ਤੋਂ ਆਏ ਹੋ ਜੀ?
ਕੁਛ ਆਪਣੇ ਮੈਂ ਟ੍ਰੈਫਿਕ ਪੁਲਿਸ ਤੋਂ ਹਾਂ ਜੀ।
ਟ੍ਰੈਫਿਕ ਤੋਂ ਆਏ ਹੋ ਜੀ। ਸਰ, ਆਪਣਾ ਸ਼ੁਭ ਨਾਮ ਦੱਸੋਗੇ ਜਰਾ?
ਜੀ। ਕੁਛ ਆਪਣੇ ASI Ravinder Singh ਹੈ ਜੀ ਮੇਰਾ ਨਾਮ।
ਜੀ। ਤੇ ਸਰ, ਹੁਣ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਕੋਈ ਇਹਨਾਂ ਨੂੰ ਹਟਾਇਆ ਜਾ ਰਿਹਾ, ਕਿਉਂਕਿ ਜਾਮ ਲੱਗਿਆ ਹੋਇਆ?
ਹਾਂਜੀ। ਨਹੀਂ, ਅਸੀਂ ਤਾਂ ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਅਸੀਂ ਤਾਂ ਇਹਨਾਂ ਨੂੰ ਦਸ ਆਪਣੇ ਕਹਿ ਰਹੇ ਹਾਂ ਜੀ ਵੀ ਆਪਣਾ ਜਿਹੜਾ ਜਾਮ ਹੈ, ਆਹ ਧਰਨਾ ਹੈ, ਇਹਨੂੰ ਤੁਸੀਂ ਸਾਈਡ 'ਤੇ ਕਰੋ ਵੀ ਆਪਣੇ ਆਮ ਪਬਲਿਕ ਵਾਸਤੇ ਜਿਹੜਾ ਰਸਤਾ ਆ ਉਹ ਆਪਣੇ ਖੋਲ੍ਹਿਆ ਜਾਵੇ, ਸੁਚਾਰੂ ਢੰਗ ਨਾਲ ਟ੍ਰੈਫਿਕ ਚਲਾਈ ਜਾਵੇ।
ਜੀ। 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 ਜੇ ਨਹੀਂ ਇਹਨਾਂ ਵੱਲੋਂ ਖੋਲ੍ਹਿਆ ਜਾਂਦਾ, ਫਿਰ ਤੁਹਾਡੇ ਵੱਲੋਂ ਕੀ ਸਟੈਪ ਹੋਏਗਾ ਸਰ?
ਤਾਂ ਸਭ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਸਭ ਨੋਟਸ ਕਰਾਤਾ ਜੀ, ਆਪਣੇ ਜੌਨ ਇੰਚਾਰਜ ਸਾਹਿਬ ਨੂੰ ਨੋਟਸ ਕਰਾਤਾ, ਉਹ ਆਉਣਗੇ।
ਜੀ।
ਸਰ, ਕਿੰਨੀਆਂ ਕੁ ਦੁਕਾਨਾਂ ਬੰਦ ਕੀਤੀਆਂ ਇਹਨਾਂ ਨੇ?
ਦੁਕਾਨਾਂ ਸਰ ਤਕਰੀਬਨ ਹੋਣਗੀਆਂ 10-15 ਦੁਕਾਨਾਂ ਜੀ।
ਸਰ, ਵਜ੍ਹਾ ਪਤਾ ਲੱਗੀ ਕਿਉਂ ਇਹਨਾਂ ਦੇ ਸੀਲ ਕੀਤੀ ਗਈ ਆ?
ਸਭ ਨਹੀਂ ਜੀ, ਸਾਨੂੰ ਕੋਈ ਨਹੀਂ ਪਤਾ ਇਹਨਾਂ ਬਾਰੇ।
ਠੀਕ ਹੈ, thank you.
ਠੀਕ ਹੈ ਸਰ।